ਦੋ ਹਜ਼ਾਰ ਤੋਂ ਪਹਿਲਾਂ ਸੰਖਿਆ ਆਉਂਦੀ ਹੈ। ਸੰਖਿਆ ਦੋ ਹਜ਼ਾਰ ਤੋਂ ਪਹਿਲਾਂ ਸੰਖਿਆ ਇੱਕ ਹਜ਼ਾਰ ਨੌ ਸੌ ਨੜਿਨਵੇਂ ਆਉਂਦੀ ਹੈ। ਇਸ ਲਈ ਆਪਸ਼ਨ ਬੀ ਸਹੀ ਜਵਾਬ ਹੈ। ਕਿਹੜੀ ਸੰਖਿਆ ਹੈ ਜੋ ਨੌ ਹਜ਼ਾਰ ਨੌ ਸੌ ਨੜਿਨਵੇਂ ਤੋਂ ਇੱਕ ਵੱਧ ਹੈ? ਨੌ ਹਜ਼ਾਰ ਨੌ ਸੌ ਨੜਿਨਵੇਂ ਤੋਂ ਇੱਕ ਵੱਧ ਸੰਖਿਆ ਦਸ ਹਜ਼ਾਰ ਹੈ। ਇਸ ਲਈ ਆਪਸ਼ਨ ਬੀ ਸਹੀ ਜਵਾਬ ਹੈ। ਰੋਮਨ ਅੰਕ ਪ੍ਰਣਾਲੀ ਵਿੱਚ ਉਨਤਾਲੀ ਲਿਖਿਆ ਜਾਂਦਾ ਹੈ। ਰੋਮਨ ਅੰਕ ਪ੍ਰਣਾਲੀ ਵਿੱਚ ਉਨਤਾਲੀ ਲਿਖਣ ਲਈ ਚਿੰਨ੍ਹ X X X I X ਦੀ ਵਰਤੋਂ ਕੀਤੀ ਜਾਂਦੀ ਹੈ। ਇਸ ਲਈ ਆਪਸ਼ਨ ਡੀ ਸਹੀ ਜਵਾਬ ਹੈ। ਚਾਰ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਦਸ ਹਜ਼ਾਰ ਨਾਲੋਂ ਕਿੰਨੀ ਘੱਟ ਹੈ? ਚਾਰ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਹੈ ਨੌ ਹਜ਼ਾਰ ਨੌ ਸੌ ਨੜਿਨਵੇਂ। ਸੰਖਿਆ ਨੌ ਹਜ਼ਾਰ ਨੌ ਸੌ ਨੜਿਨਵੇਂ ਦਸ ਹਜ਼ਾਰ ਨਾਲੋਂ ਇੱਕ ਘੱਟ ਹੈ। ਇਸ ਲਈ ਆਪਸ਼ਨ ਬੀ ਸਹੀ ਜਵਾਬ ਹੈ। ਨੌ ਸੌ ਨੜਿਨਵੇਂ ਵਿੱਚ ਕੀ ਜੋੜੀਏ ਕਿ ਚਾਰ ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ ਬਣ ਜਾਵੇ? ਨੌ ਸੌ ਨੜਿਨਵੇਂ ਵਿੱਚ ਇੱਕ ਜੋੜਨ ਨਾਲ ਸੰਖਿਆ ਇੱਕ ਹਜ਼ਾਰ ਬਣਦੀ ਹੈ, ਜੋ ਕਿ ਚਾਰ ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ ਹੈ। ਇਸ ਲਈ ਆਪਸ਼ਨ ਬੀ ਸਹੀ ਜਵਾਬ ਹੈ। ਚਾਰ ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ ਕਿਹੜੀ ਹੈ? ਚਾਰ ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ ਇੱਕ ਹਜ਼ਾਰ ਹੈ। ਇਸ ਸਵਾਲ ਦਾ ਸਹੀ ਜਵਾਬ ਆਪਸ਼ਨ ਏ ਹੈ।
ਸੱਤ ਹਜ਼ਾਰ ਨੌ ਸੌ ਛਿਆਸੀ ਵਿੱਚ ਅੱਠ ਦਾ ਸਥਾਨਕ ਮੁੱਲ ਹੈ। ਸੰਖਿਆ ਸੱਤ ਹਜ਼ਾਰ ਨੌ ਸੌ ਛਿਆਸੀ ਵਿੱਚ ਅੰਕ ਅੱਠ ਦਹਾਈ ਦੇ ਸਥਾਨ ਤੇ ਹੈ। ਇਸ ਲਈ ਅੱਠ ਦਾ ਸਥਾਨਕ ਮੁੱਲ ਪਤਾ ਕਰਨ ਲਈ ਅੱਠ ਨੂੰ ਦਸ ਨਾਲ ਗੁਣਾ ਕਰਦੇ ਹਾਂ। ਇਸ ਤਰ੍ਹਾਂ ਸੱਤ ਹਜ਼ਾਰ ਨੌ ਸੌ ਛਿਆਸੀ ਵਿੱਚ ਅੱਠ ਦਾ ਸਥਾਨਕ ਮੁੱਲ ਅੱਸੀ ਹੈ ਅਤੇ ਆਪਸ਼ਨ ਬੀ ਇਸ ਸਵਾਲ ਦਾ ਸਹੀ ਜਵਾਬ ਹੈ। ਸੱਤ ਹਜ਼ਾਰ ਛੇ ਸੌ ਇਕਾਨਵੇਂ ਵਿੱਚ ਛੇ ਦਾ ਅੰਕਿਤ ਮੁੱਲ ਹੈ। ਸੰਖਿਆ ਸੱਤ ਹਜ਼ਾਰ ਛੇ ਸੌ ਇਕਾਨਵੇਂ ਵਿੱਚ ਛੇ ਦਾ ਅੰਕਿਤ ਮੁੱਲ ਛੇ ਹੈ। ਇਸ ਲਈ ਆਪਸ਼ਨ ਬੀ ਸਹੀ ਜਵਾਬ ਹੈ। ਛੇ ਸੱਤ ਜ਼ੀਰੋ ਅੱਠ ਅੰਕਾਂ ਨੂੰ ਵਰਤਦੇ ਹੋਏ ਚਾਰ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਲਿਖੋ। ਉਪਰੋਕਤ ਸਵਾਲ ਵਿੱਚ ਦਿੱਤੇ ਅੰਕਾਂ ਤੋਂ ਵੱਡੀ ਤੋਂ ਵੱਡੀ ਸੰਖਿਆ ਬਣਦੀ ਹੈ ਅੱਠ ਹਜ਼ਾਰ ਸੱਤ ਸੌ ਸੱਠ। ਇਸ ਲਈ ਆਪਸ਼ਨ ਡੀ ਇਸ ਸਵਾਲ ਦਾ ਸਹੀ ਜਵਾਬ ਹੈ। ਹੇਠਾਂ ਦਿੱਤੀਆਂ ਸੰਖਿਆਵਾਂ ਵਿੱਚੋਂ ਕਿਹੜੀ ਰੋਮਨ ਸੰਖਿਆ ਠੀਕ ਨਹੀਂ ਲਿਖੀ ਗਈ? ਉਪਰੋਕਤ ਸਵਾਲ ਵਿੱਚ ਆਪਸ਼ਨ ਸੀ ਵਿੱਚ ਲਿਖੀ ਰੋਮਨ ਸੰਖਿਆ ਠੀਕ ਨਹੀਂ ਲਿਖੀ ਗਈ। ਇਸ ਲਈ ਆਪਸ਼ਨ ਸੀ ਇਸ ਸਵਾਲ ਦਾ ਸਹੀ ਜਵਾਬ ਹੈ। ਹੇਠਾਂ ਦਿੱਤੀਆਂ ਸੰਖਿਆਵਾਂ ਵਿੱਚੋਂ ਕਿਹੜੀ ਸੰਖਿਆ ਨੌ ਹਜ਼ਾਰ ਨੌ ਸੌ ਨੜਿਨਵੇਂ ਹੈ? ਉਪਰੋਕਤ ਸਵਾਲ ਦੀਆਂ ਦਿੱਤੀਆਂ ਆਪਸ਼ਨ ਵਿੱਚੋਂ ਆਪਸ਼ਨ ਸੀ ਦੀ ਸੰਖਿਆ ਨੌ ਹਜ਼ਾਰ ਨੌ ਸੌ ਨੜਿਨਵੇਂ ਹੈ। ਇਸ ਲਈ ਆਪਸ਼ਨ ਸੀ ਸਹੀ ਜਵਾਬ ਹੈ। ਚਾਰ ਹਜ਼ਾਰ ਜੋੜ ਤਿੰਨ ਸੌ ਜੋੜ ਨੱਬੇ ਜੋੜ ਨੌ ਬਰਾਬਰ। ਉਪਰੋਕਤ ਸਵਾਲ ਤੋਂ ਸੰਖਿਆ ਬਣਦੀ ਹੈ ਚਾਰ ਹਜ਼ਾਰ ਤਿੰਨ ਸੌ ਨੜਿਨਵੇਂ। ਇਸ ਤਰ੍ਹਾਂ ਆਪਸ਼ਨ ਬੀ ਇਸ ਸਵਾਲ ਦਾ ਸਹੀ ਜਵਾਬ ਹੈ।
ਤਿੰਨ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਕਿਹੜੀ ਹੈ? ਤਿੰਨ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਨੌਂ ਸੌ ਨੜਿਨਵੇਂ ਹੈ। ਇਸ ਲਈ ਆਪਸ਼ਨ ਬੀ ਸਹੀ ਜਵਾਬ ਹੈ। ਨੌਂ ਹਜ਼ਾਰ ਨੌਂ ਸੌ ਅਠਾਨਵੇਂ ਅਤੇ ਦਸ ਹਜ਼ਾਰ ਦੇ ਵਿਚਕਾਰ ਕਿਹੜੀ ਸੰਖਿਆ ਹੋਵੇਗੀ? ਨੌਂ ਹਜ਼ਾਰ ਨੌਂ ਸੌ ਅਠਾਨਵੇਂ ਅਤੇ ਦਸ ਹਜ਼ਾਰ ਦੇ ਵਿਚਕਾਰ ਸੰਖਿਆ ਨੌਂ ਹਜ਼ਾਰ ਨੌਂ ਸੌ ਨੜਿਨਵੇਂ ਹੈ। ਇਸ ਲਈ ਆਪਸ਼ਨ ਏ ਇਸ ਸਵਾਲ ਦਾ ਸਹੀ ਜਵਾਬ ਹੈ।